Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਰਿਹਾ ਨਹੀਂ ਕੀਤਾ ਜਾ ਰਿਹਾ, ਕਿਵੇਂ ਮਾਪਦੰਡ ਦੇਖਦੇ ਹੋ ਕੇਂਦਰ ਸਰਕਾਰ ਤੇ ਕੀ ਹੋਣਾ ਚਾਹੀਦਾ ਹੈ?
ਸਰ, ਸਭ ਕੁਝ ਬੀਜੇਪੀ ਕਰ ਰਹੀ। ਮੈਂ ਪਹਿਲਾਂ ਵੀ ਕਿਹਾ ਕਿ ਉਹਨੂੰ ਕਿ ਰਾਮ ਰਹੀਮ ਜਿਹੜਾ ਬੀਜੇਪੀ ਵਾਲਿਆਂ ਦੀ ਬੁੱਕਲ ਦੇ ਵਿੱਚ ਬੈਠਾ, ਜਦੋਂ ਜੀ ਕਰਦਾ ਉਹਨੂੰ ਜੇਲ੍ਹ ਤੋਂ ਕੱਢ ਕੇ ਲੈ ਆਉਂਦੇ, ਜਦੋਂ ਉਹਨਾਂ ਨੂੰ ਲੋੜ ਹੁੰਦੀ ਹੈ ਉਹਨੂੰ ਜੇਲ੍ਹ ਤੋਂ ਲੈ ਆਉਂਦੇ, ਉਹਨੂੰ ਛੁੱਟੀ ਤੇ ਲੈ ਆਉਂਦੇ ਆ। ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਦਾ ਮਸਲਾ ਪਿਛਲੇ ਕਈ ਸਾਲਾਂ ਤੋਂ ਲਟਕਿਆ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ ਤੇ ਰਾਮ ਰਹੀਮ ਨੂੰ ਬਾਰ-ਬਾਰ ਰਿਹਾ ਕਰਨਾ ਬੇਹੱਦ ਕੇਂਦਰ ਸਰਕਾਰ ਦੀ ਬੀਜੇਪੀ ਦੀ ਨਿੰਦਣਯੋਗ ਕਾਰਵਾਈ ਆ। ਬਿਲਕੁਲ ਉਹਨੂੰ ਰਿਹਾ ਨਹੀਂ ਕਰਨਾ ਚਾਹੀਦਾ, ਪਰ ਬੀਜੇਪੀ ਦਾ ਕਿਉਂਕਿ ਬੰਦਾ ਬੀਜੇਪੀ ਦਾ, ਬੀਜੇਪੀ ਉਹਨੂੰ ਬਾਰ-ਬਾਰ ਜਿਹੜਾ ਉਹ ਛੁੱਟੀ ਤੇ ਲੈ ਕੇ ਆਉਂਦੀ।
ਕੀ ਲੱਗਦਾ ਕਾਹਦੇ ਵਾਸਤੇ ਨੂੰ ਬਾਰ-ਬਾਰ ਰਿਹਾਈ ਦਿੰਦੇ ਆ, ਕਾਹਦੀ ਪੈਰੋਲ ਦਿੰਦੇ ਆ?
ਨਹੀਂ ਨਹੀਂ, ਉਹ ਆਪਣਾ ਵੋਟ ਬੈਂਕ ਆਪਣੇ ਹਰਿਆਣੇ ਦੇ ਵਿੱਚ ਜਿਹੜਾ ਬੀਜੇਪੀ ਆਪਣੇ ਪੈਰ ਜਮਾਉਣ ਵਾਸਤੇ ਜਿਹੜਾ ਹੁਣ ਕਿਉਂਕਿ ਅੱਗੇ ਦੋ ਸਾਲ ਰਹਿ ਗਏ ਪੰਜਾਬ ਦੀ ਵਿਧਾਨ ਸਭਾ ਦੀ ਇਲੈਕਸ਼ਨ ਆ ਜਾਣੀ ਆ, ਤੇ ਉਹ ਬਾਰ-ਬਾਰ ਜਿਹੜਾ ਇਲੈਕਸ਼ਨ ਜਦੋਂ ਆਉਂਦੀ ਆ ਉਦੋਂ ਉਹਨੂੰ ਯੂਜ਼ ਕਰਦੇ ਆ, ਉਹ ਉਦੋਂ ਉਹਨੂੰ ਵਰਤਦੇ ਆ। ਇਸ ਕਰਕੇ ਬੀਜੇਪੀ ਨੇ ਉਹਨੂੰ ਪੈਰੋਲ ਜਿਹੜੀ ਦਿੱਤੀ ਹੈ।
ਬੀਜੇਪੀ ਵੱਲੋਂ ਕਿਤੇ ਕਿਹਾ ਕਿਹਾ ਸੀ ਕਿ ਅਸੀਂ ਬੰਦੀ ਸਿੰਘ ਨੂੰ ਰਿਹਾ ਕਰਾਂਗੇ ਦੋ ਹਜ਼ਾਰ ਉੱਨੀ ਦੇ ਵਿੱਚ, ਪਰ ਅਜੇ ਤੱਕ ਕੋਈ ਇੱਥੇ ਅਮਲ ਨਹੀਂ ਕੀਤਾ ਗਿਆ।
ਨਹੀਂ ਜੀ, ਕੋਈ ਅਮਲ ਨਹੀਂ ਕਰਦੇ ਜੀ। ਕਈ ਵਾਰ ਉਹਨਾਂ ਨੂੰ ਕੇਸ ਬਣਾ ਕੇ ਭੇਜੇ, ਉਹਦੀ ਅਮਲ ਕਰਦੇ, ਛੱਡਦੇ।
ਰਿਹਾ ਨਹੀਂ ਕੀਤਾ ਜਾ ਰਿਹਾ, ਕਿਵੇਂ ਮਾਪਦੰਡ ਦੇਖਦੇ ਹੋ ਕੇਂਦਰ ਸਰਕਾਰ ਤੇ ਕੀ ਹੋਣਾ ਚਾਹੀਦਾ ਹੈ?
ਸਰ, ਸਭ ਕੁਝ ਬੀਜੇਪੀ ਕਰ ਰਹੀ। ਮੈਂ ਪਹਿਲਾਂ ਵੀ ਕਿਹਾ ਕਿ ਉਹਨੂੰ ਕਿ ਰਾਮ ਰਹੀਮ ਜਿਹੜਾ ਬੀਜੇਪੀ ਵਾਲਿਆਂ ਦੀ ਬੁੱਕਲ ਦੇ ਵਿੱਚ ਬੈਠਾ, ਜਦੋਂ ਜੀ ਕਰਦਾ ਉਹਨੂੰ ਜੇਲ੍ਹ ਤੋਂ ਕੱਢ ਕੇ ਲੈ ਆਉਂਦੇ, ਜਦੋਂ ਉਹਨਾਂ ਨੂੰ ਲੋੜ ਹੁੰਦੀ ਹੈ ਉਹਨੂੰ ਜੇਲ੍ਹ ਤੋਂ ਲੈ ਆਉਂਦੇ, ਉਹਨੂੰ ਛੁੱਟੀ ਤੇ ਲੈ ਆਉਂਦੇ ਆ। ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਦਾ ਮਸਲਾ ਪਿਛਲੇ ਕਈ ਸਾਲਾਂ ਤੋਂ ਲਟਕਿਆ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ ਤੇ ਰਾਮ ਰਹੀਮ ਨੂੰ ਬਾਰ-ਬਾਰ ਰਿਹਾ ਕਰਨਾ ਬੇਹੱਦ ਕੇਂਦਰ ਸਰਕਾਰ ਦੀ ਬੀਜੇਪੀ ਦੀ ਨਿੰਦਣਯੋਗ ਕਾਰਵਾਈ ਆ। ਬਿਲਕੁਲ ਉਹਨੂੰ ਰਿਹਾ ਨਹੀਂ ਕਰਨਾ ਚਾਹੀਦਾ, ਪਰ ਬੀਜੇਪੀ ਦਾ ਕਿਉਂਕਿ ਬੰਦਾ ਬੀਜੇਪੀ ਦਾ, ਬੀਜੇਪੀ ਉਹਨੂੰ ਬਾਰ-ਬਾਰ ਜਿਹੜਾ ਉਹ ਛੁੱਟੀ ਤੇ ਲੈ ਕੇ ਆਉਂਦੀ।
ਕੀ ਲੱਗਦਾ ਕਾਹਦੇ ਵਾਸਤੇ ਨੂੰ ਬਾਰ-ਬਾਰ ਰਿਹਾਈ ਦਿੰਦੇ ਆ, ਕਾਹਦੀ ਪੈਰੋਲ ਦਿੰਦੇ ਆ?
ਨਹੀਂ ਨਹੀਂ, ਉਹ ਆਪਣਾ ਵੋਟ ਬੈਂਕ ਆਪਣੇ ਹਰਿਆਣੇ ਦੇ ਵਿੱਚ ਜਿਹੜਾ ਬੀਜੇਪੀ ਆਪਣੇ ਪੈਰ ਜਮਾਉਣ ਵਾਸਤੇ ਜਿਹੜਾ ਹੁਣ ਕਿਉਂਕਿ ਅੱਗੇ ਦੋ ਸਾਲ ਰਹਿ ਗਏ ਪੰਜਾਬ ਦੀ ਵਿਧਾਨ ਸਭਾ ਦੀ ਇਲੈਕਸ਼ਨ ਆ ਜਾਣੀ ਆ, ਤੇ ਉਹ ਬਾਰ-ਬਾਰ ਜਿਹੜਾ ਇਲੈਕਸ਼ਨ ਜਦੋਂ ਆਉਂਦੀ ਆ ਉਦੋਂ ਉਹਨੂੰ ਯੂਜ਼ ਕਰਦੇ ਆ, ਉਹ ਉਦੋਂ ਉਹਨੂੰ ਵਰਤਦੇ ਆ। ਇਸ ਕਰਕੇ ਬੀਜੇਪੀ ਨੇ ਉਹਨੂੰ ਪੈਰੋਲ ਜਿਹੜੀ ਦਿੱਤੀ ਹੈ।
ਬੀਜੇਪੀ ਵੱਲੋਂ ਕਿਤੇ ਕਿਹਾ ਕਿਹਾ ਸੀ ਕਿ ਅਸੀਂ ਬੰਦੀ ਸਿੰਘ ਨੂੰ ਰਿਹਾ ਕਰਾਂਗੇ ਦੋ ਹਜ਼ਾਰ ਉੱਨੀ ਦੇ ਵਿੱਚ, ਪਰ ਅਜੇ ਤੱਕ ਕੋਈ ਇੱਥੇ ਅਮਲ ਨਹੀਂ ਕੀਤਾ ਗਿਆ।
ਨਹੀਂ ਜੀ, ਕੋਈ ਅਮਲ ਨਹੀਂ ਕਰਦੇ ਜੀ। ਕਈ ਵਾਰ ਉਹਨਾਂ ਨੂੰ ਕੇਸ ਬਣਾ ਕੇ ਭੇਜੇ, ਉਹਦੀ ਅਮਲ ਕਰਦੇ, ਛੱਡਦੇ।